ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਟਾਈਮ ਪੰਜ ਵੱਜ ਗਏ ਜੀ, ਦਿਨ ਹੈਗਾ ਸ਼ਨੀਵਾਰ ਦਾ। ਹਾਏ ਹਾਏ। ਅੱਜ ਦਾ ਦਿਨ ਬਹੁਤ ਮਾੜਾ ਚੜ੍ਹਿਆ ਹੈ ਨਾ। ਵੈਸੇ ਚਲੋ ਜਿਨ੍ਹਾਂ ਨੂੰ ਤਾਂ ਵੈਸੇ ਪਤਾ ਸਭ ਨੂੰ ਹੀ ਲੱਗ ਚੁੱਕਿਆ ਹੈ ਨਾ, ਕਿਉਂ ਸੋਸ਼ਲ ਮੀਡੀਆ 'ਤੇ ਜਿਹੜੀ ਵੀਡੀਓ ਹੈ ਇੰਨੀ ਜ਼ਿਆਦਾ ਵਾਇਰਲ ਹੋ ਰਹੀ ਹੈ ਵੀ ਬਹੁਤ ਜ਼ਿਆਦਾ ਫੇਸਬੁੱਕ 'ਤੇ, ਯੂਟਿਊਬ 'ਤੇ, ਸਾਰੇ ਕਿਤੇ ਉਹ ਖਬਰ ਹੈ ਜਿਹੜੀ ਲੱਗ ਗਈ। ਕੁਛ ਭੈਣ ਭਰਾਵਾਂ ਨੂੰ ਪਤਾ ਹੋਊ, ਕੁਛ ਨੂੰ ਨਹੀਂ ਪਤਾ। ਅਤੇ ਮੈਂ ਤੁਹਾਨੂੰ ਨਾਲ ਉਹਨਾਂ ਦੀ ਵੀਡੀਓ ਥੋੜ੍ਹੀ ਮੋਟੀ ਫੋਟੋ ਕਲਿੱਪ ਹੈਗੀ ਹੈ ਮੇਰੇ ਕੋਲ, ਮੈਂ ਤੁਹਾਨੂੰ ਉਹ ਲਾ ਦੂੰਗੀ। ਜ਼ਿਆਦਾ ਲੰਬੀ ਵੀਡੀਓ ਮੈਂ ਨਹੀਂ ਕਰਦੀ, ਕਿਉਂ ਅੱਜ ਮੇਰਾ ਬਲੌਗ ਪਾਉਣ ਦਾ ਮੂਡ ਨਹੀਂ ਹੈਗਾ ਸੀ। ਮੈਂ ਕਿਹਾ ਵੀ ਫਿਰ ਹੁਣ ਨਾ ਮੈਂ ਫੇਸਬੁੱਕ 'ਤੇ ਜਾਂ ਉਹ 'ਤੇ ਲਾ ਰੱਖਿਆ ਜੀ, ਉਹ 'ਤੇ ਹਰ ਇੱਕ ਪੁੱਛੀ ਜਾਂਦਾ ਵੀ ਕੀ ਹੋਇਆ ਜੀ, ਕੌਣ ਸੀ ਜੀ। ਫਿਰ ਮੈਨੂੰ ਇਕੱਲੇ ਇਕੱਲੇ ਨੂੰ ਜਵਾਬ ਦੇਣਾ ਬਹੁਤ ਔਖਾ ਹੋ ਜਾਂਦਾ, ਬਹੁਤ ਮਨ ਅਪਸੈਟ ਆ। ਮੈਂ ਸ ਮੈਨੂੰ ਸੁਨਾਮ ਜਾ ਕੇ ਪਤਾ ਲੱਗਿਆ ਜੀ। ਮੈਂ ਉੱਥੇ ਕੁਛ ਨਹੀਂ ਕਰਿਆ, ਦੋ ਢਾਈ ਘੰਟੇ ਹੀ ਬੈਠ ਕੇ ਮੁੜੇ, ਪਤਾ ਨਹੀਂ ਲੱਗਿਆ ਕੀ ਕੁਛ ਹੋਈ ਗਿਆ। ਬਹੁਤ ਮਾੜੀ ਘਟਨਾ ਹੋਈ ਹੈ ਜੀ ਜਿਹੜੀ ਅੱਜ ਵਾਲੀ ਹੋਈ ਹੈ। ਰੱਬਾ ਇਹੋ ਜਿਹਾ ਦਿਨ ਕਦੇ ਨਾ ਚੜ੍ਹਾਈ ਹੈ ਨਾ। ਮੈਨੂੰ ਤਾਂ ਪਤਾ ਨਹੀਂ ਕਿਉਂ ਕਈ ਦਿਨ ਹੋ ਗਏ ਕੁਛ ਨਾ ਕੁਛ ਇੰਨਾ ਮਾੜਾ ਜ਼ਿਆਦਾ ਹੋ ਰਿਹਾ। ਪਹਿਲਾਂ ਹੀ ਮੇਰਾ ਤਾਂ ਜੀਅ ਕਰਦਾ ਵੀ ਮੈਂ ਜਾਂ ਕੋਈ ਸੂਟਾਂ ਦੀ ਵੀਡੀਓ ਅਪਲੋਡ ਕਰਦਾ, ਬਸ ਜਿੰਨੇ ਕੁ ਸੂਟ ਆਏ ਹੋਏ ਨੇ ਉਹੀ ਮੈਨੂੰ ਐਂ ਵੀ ਨਿਪਟ ਜਾਣ। ਪਤਾ ਨਹੀਂ ਕਿਉਂ ਮਨ ਇੰਨਾ ਉਦਾਸ ਰਹਿੰਦਾ। ਆਪਣੇ ਨਾ ਭੈਣ ਨਾਲ ਕੁੜੀ ਸੀਗੀ ਮੁਲਾਜ਼ਮ, ਸੰਗਰੂਰ ਜ਼ਿਲ੍ਹੇ ਦੀ ਤੀ, ਮੌੜਾ ਪਿੰਡ ਦੀ। ਕਾਫੀ ਭੈਣਾਂ ਦੇ ਤਾਂ ਨੇੜੇ ਤੇੜੇ ਹੈ ਨਾ ਮੌੜਾ ਮਹਿਲਾ ਚੌਂਕ ਪਿੰਡ ਨਾਲ। ਵਿਚਾਰੀ ਦੀ ਮਹਿਤਾਬ ਜਿੱਡੀ ਬੇਟੀ ਹੈ ਛੋਟੀ ਜੀ। ਇੰਨੇ ਸੁਨੇਹਾ ਅੰਮ੍ਰਿਤ ਵੇਲੇ ਇੰਨਾ ਕਹਿੰਦੇ ਹੁੰਦੇ ਨੇ ਇੱਕ ਪਾਪ ਹੀ ਹੋਇਆ, ਬਹੁਤ ਨਿੱਘ ਪਾਪ ਹੋਇਆ ਇਹ, ਪਾਪ ਤੋਂ ਵੀ ਮਹਾਂ ਪਾਪ ਹੋਇਆ। ਵਿਚਾਰੀ ਡਿਊਟੀ ਜਾਂਦੀ ਸੀ। ਜਿਵੇਂ ਹੁਣ ਅਸੀਂ ਵੀ ਤਾਂ ਸਾਡੇ ਵੀ ਹੋ ਜਾਂਦਾ ਨਾ, ਅਸੀਂ ਸੋਚਦੇ ਹਾਂ ਵੀ ਅਸੀਂ ਵੀ ਕਹਿ ਦਿੰਦੇ ਹਾਂ ਮੇਰੀ ਭੈਣ ਨੂੰ ਵੀ ਜੇ ਤੂੰ ਜਾਂਦੀ ਤੂੰ ਡਿਊਟੀ ਜਾਏਂਗੀ। ਜਿਵੇਂ ਸਾਡੀ ਮੰਮੀ ਜਾਂਦੇ ਨੇ ਉਹਨਾਂ ਦੇ, ਉਹ ਕਹਿੰਦੇ ਵੀ ਮੈਂ ਜਾਂਦੀ ਹੋਈ ਲਾਹ ਜੂੰ ਤੈਨੂੰ ਲੈ ਜੂੰ। ਉਹਨਾਂ ਦੀ ਵਿਚਾਰੀਆਂ ਦੀ ਕੋਈ ਰਿਸ਼ਤੇਦਾਰੀ 'ਚ ਜਾਣਾ ਹੋਣਾ, ਉਹ ਕਹਿੰਦੀ ਮੰਮੀ ਮੈਂ ਤੈਨੂੰ ਜਾਂਦੀ ਰਸਤੇ 'ਚ ਲਾ ਜੂੰ ਵੀ ਮੁੜਦੀ ਲੈ ਆਊਂ। ਉਹਨਾਂ ਨੂੰ ਕੀ ਪਤਾ ਦੀ ਮਾਵਾਂ ਧੀਆਂ ਦੀ ਇਕੱਠੀ ਮੌਤ ਲਿਖੀ ਹੈ ਹੈ ਨਾ। ਪਤਾ ਨਹੀਂ ਅਚਾਨਕ ਗੱਡੀ ਟਾਹਲੀ 'ਚ ਵੱਜੀ, ਨੇੜੇ ਘਰਾਟ ਪਿੰਡ ਨਹਿਰ ਨੂੰ ਹੋ ਰਿਹਾ ਕੋਈ ਵੀ, ਆਪਾਂ ਇੰਨਾ ਤਾਂ ਜਾਣਦੇ ਨਹੀਂ ਹੈ ਨਾ। ਵਿਚਾਰੀਆਂ ਦੀ ਗੱਡੀ ਨੂੰ ਅੱਗ ਲੱਗ ਗਈ। ਉਹ ਦੋਨੇ ਪੰਜ ਵਜੇ ਇੰਨੀ ਧੁੰਦ 'ਚ ਕੋਈ ਵੀ ਨਹੀਂ ਜਾਂਦਾ ਹੁੰਦਾ ਸੀ, ਜਿਹੜਾ ਜਿਹਨੂੰ ਐਮਰਜੈਂਸੀ ਹੈ ਜਾਂ ਮਜਬੂਰੀ ਹੈ ਜੀ ਉਹੀ ਜਾਊਗਾ ਡਿਊਟੀਆਂ ਵਾਲਾ ਹੈ ਨਾ। ਉਹ ਵਿਚਾਰੀਆਂ ਦੋਨੇ ਉਹ ਗੱਡੀ ਦੇ ਵਿੱਚ ਵਿੱਚ ਹੀ ਐਈਂ ਮੱਚ ਗਈਆਂ, ਮਾਵਾਂ ਧੀਆਂ ਇਕੱਠੀਆਂ। ਦੇਖ ਲਓ ਕਿੰਨਾ ਪਾਪ ਹੋਇਆ ਹੈ ਨਾ। ਦੇਖਿਆ ਨਹੀਂ ਜਾਂਦਾ, ਮੈਨੂੰ ਕੁਛ ਨਹੀਂ ਪਤਾ ਲੱਗਦਾ, ਮੈਂ ਘਰੇ ਵੀ ਅੰਦਰ ਵੜ ਜਾਂਦੀ ਹਾਂ ਬਾਹਰੇ।
ਆਪਣੇ ਤਾਂ ਉਹ ਵਿਚਾਰੀ ਭੈਣ ਦੇ ਵਿਆਹ 'ਚ ਵੀ ਆਉਂਦੀ ਤੀ, ਭੈਣ ਨਾਲ ਸਾਰਿਆਂ ਨਾਲ ਉਰੇ ਵਧੀਆ ਸਾਡੇ ਨਾਲ ਹੋਤੀ, ਮੈਨੂੰ ਸੁਨਾਮ ਸਨੂਮ ਮਿਲਦੇ ਰਹਿੰਦੇ ਸੀਗੇ ਅਤੇ ਬਹੁਤ ਵਧੀਆ ਸੁਭਾਅ ਸੀਗਾ। ਦੇਖੋ ਜੀ, ਅੱਜ ਕੱਲ੍ਹ ਇਨਸਾਨ ਹੈ ਨਾ ਪਿਆਰ ਹੀ ਹੁੰਦਾ, ਇਹੀ ਜਾਊਗਾ ਦੁਨੀਆ 'ਤੇ, ਕੀ ਪਤਾ ਹੁੰਦਾ ਕੀ ਚੀਜ਼ ਉਹਨੇ। ਬਾਹਲਾ ਮਨ ਸੈਡ ਹੋਇਆ ਪਿਆ ਵੀ ਕੀ ਕਰੀਏ, ਕੁਛ ਨਹੀਂ ਚੰਗਾ ਲੱਗਦਾ ਵੀ ਊਂ ਤੁਰੇ ਫਿਰਦੇ ਮੇਰੀ ਮੇਰੀ ਕਰਦੇ, ਇੱਥੇ ਕੁਛ ਨਹੀਂ ਹੈਗਾ। ਦੇਖੋ ਜੀ, ਉਹ ਮੁਲਾਜ਼ਮ ਹੋ ਕੇ ਵੀ ਹੈ ਨਾ, ਪਰਮਾਤਮਾ ਨੇ ਕਿੰਨੀ ਭੈੜੀ ਮੌਤ ਲਿਖੀ ਉਹਦੀ, ਨਾਲ ਉਹਦੀ ਮੰਮੀ ਦੀ ਵੀ। ਅਸੀਂ ਇੱਕ ਕੁੜੀ ਹੈ ਹੋਰ ਦੂਜੀ ਮੁਲਾਜ਼ਮ ਭੈਣ, ਉਹਦੇ ਉਹਦੇ ਵਿਆਹ 'ਚ ਵੀ ਸਾਨੂੰ ਮਿਲੀ ਸੀ। ਮੈਨੂੰ ਹਸਪ੍ਰੀਤ ਨੇ ਸੁਨਾਮੋ ਦੀ ਮੰਮੀ ਕਹਿੰਦੀ ਮਾਸੀ ਦੀ ਸਹੇਲੀ ਦਾ ਐਕਸੀਡੈਂਟ ਹੋ ਗਿਆ। ਮੈਂ ਕਿਹਾ ਕਿਹੜੀ ਦਾ? ਕਹਿੰਦੀ ਆਪਾਂ ਨੂੰ ਮਿਲੀ ਸੀ ਉਹ ਵੀ ਤੈਨੂੰ ਸੁਨਾਮ ਪਾਰਲਰ ਵਾਲੀ ਦੇ ਮਿਲੀ, ਉੱਥੇ ਵੀ ਅਸੀਂ ਜਾਂਦੇ ਇਕੱਠੀਆਂ ਤੀਆਂ ਲਾਉਂਦੇ ਤੇ ਜਿਹੜੇ ਅਸੀਂ ਸਾਰੇ ਉੱਥੇ ਇਕੱਠੇ ਹੀ ਲਾਉਂਦੇ ਨੇ ਹੈ ਨਾ ਵਿਚਾਰੀਆਂ। ਮੇਰਾ ਦੇਖ ਜਿਵੇਂ ਮੈਂ ਹੁਣ ਉਹ ਆ ਨਾ ਜਾਂਦੇ ਆਉਂਦੇ ਇਕੱਠੇ, ਤਾਂ ਮੇਰੀ ਭੈਣ ਰਹਿੰਦੀ ਉਹਨਾਂ ਨਾਲ, ਮੈਨੂੰ ਵੀ ਰਾਹ ਥੇੜੇ ਕਿੱਥੇ ਵੀ ਮਿਲਦੀਆਂ ਨੇ ਉਹ, ਮੈਨੂੰ ਉਸ ਤੋਂ ਵੀ ਜ਼ਿਆਦਾ ਪਿਆਰ ਨਾਲ ਬੋਲਦੀਆਂ ਨੇ, ਪਿਆਰ ਨਾਲ ਮਿਲਦੀਆਂ ਨੇ, ਉਸ ਤੋਂ ਵੀ ਜ਼ਿਆਦਾ ਉਹ ਕਰਦੀਆਂ ਨੇ ਵਿਚਾਰੀਆਂ। ਪਤਾ ਨਹੀਂ ਪਰਮਾਤਮਾ ਦੇ ਘਰੋਂ ਕਿੰਨਾ ਮਾੜਾ ਲਿਖਿਆ ਉਗੜਿਆ ਹੈ ਨਾ। ਸੱਚੇ ਪਾਤਸ਼ਾਹ ਇਹ ਜਿਹੀ ਉਹ ਕਿਸੇ 'ਤੇ ਨਾ ਕਰੀ। ਬਹੁਤ ਮਨ ਉਦਾਸ ਹੈ ਜੀ, ਕਾਸੇ ਨੂੰ ਜੀਅ ਨਹੀਂ ਕਰਦਾ, ਕੀ ਕਰੀਏ, ਕਰੇ ਬਿਨਾਂ ਸਰਦਾ ਨਹੀਂ। ਕਹਿੰਦੇ ਜਿਹੜੇ ਜਿਉਂਦੇ ਜੀਅ ਨੇ ਉਹਨਾਂ ਨੂੰ ਢਿੱਡ ਵੀ ਭਰਨਾ ਪਊਗਾ, ਕੰਮ ਵੀ ਕਰਨੇ ਪੈਣਗੇ। ਹਾਏ ਹਾਏ, ਮਾਵਾਂ ਨੂੰ ਤੜਕੇ ਵਿਚਾਰੀਆਂ ਵਗ ਜਾਂਦੀਆਂ ਨੇ ਛੱਡ ਕੇ ਜਵਾਕਾਂ ਨੂੰ, ਆਥਣੇ ਜਵਾਕ ਉਡੀਕਦੇ ਨੇ ਕਦੋਂ ਖਾਓਗੇ। ਹੁਣ ਉਹਦੀ ਸੱਤ ਸਾਲ ਦੀ ਬੇਟੀ ਹੈ ਵਿਚਾਰੀ ਹੈ ਨਾ, ਬਹੁਤ ਔਖਾ ਹੋ ਜਾਂਦਾ ਜੀ। ਬਾਹਲਾ ਮਨ ਉਦਾਸ ਹੋਇਆ ਪਿਆ ਅੱਜ ਤਾਂ ਬਹੁਤ। ਕਿਉਂ ਇੰਨਾ ਵੀ ਚੱਲ ਵਿਚਾਰੀਆਂ ਦੇ ਸੱਟ ਫੇਟ ਵੱਜਦੀ, ਊਂ ਐਕਸੀਡੈਂਟ ਹੋ ਜਾਂਦਾ, ਆਪਦੇ ਹੱਥੀਂ ਉਹਨਾਂ ਦਾ ਸੰਸਕਾਰ ਹੋ ਜਾਂਦਾ ਨਾ, ਉਹ ਗੱਲ ਵੱਖਰੀ ਦੀ, ਪਤਾ ਵਿਸ਼ਵਾਸ ਤਾਂ ਹੋ ਜਾਂਦਾ ਵੀ ਹਾਂ ਭਾਈ ਉਹ ਦੁਨੀਆ 'ਚ ਨਹੀਂ ਰਹੀਆਂ। ਪਤਾ ਨਹੀਂ ਉੱਥੇ ਉਹਨਾਂ ਨੂੰ ਵਿਚਾਰੀਆਂ ਨੂੰ ਕੋਈ ਕਿਵੇਂ ਉਹ ਉਹਨਾਂ ਨੇ ਆਪਦਾ ਹੈ ਨਾ ਸਰੀਰ ਆਪਣੇ ਸੇਕ ਲੱਗ ਜੇ ਜਿਉਂਦੇ ਜੀ ਦੇ, ਉਹ ਵੀ ਝੱਲਣਾ ਔਖਾ ਹੋ ਜਾਂਦਾ, ਮੱਚਦਾ ਉਹ ਦੋ ਦੋ ਤਿੰਨ ਤਿੰਨ ਘੰਟੇ, ਉਹ ਸਾਰਾ ਉਹਨਾਂ ਦਾ ਖਤਮ ਹੀ ਹੋ ਗਿਆ। ਮੈਂ ਤਾਂ ਅੱਜ ਮਸਾਂ ਉਹ ਕਰਕੇ ਮਾੜਾ ਜਿਹਾ ਹਿੰਮਤ ਜੀ ਕਰਕੇ ਦੋ ਦਿਨ ਵੀਡੀਓ ਪਾਈ ਤੀ ਲਗਾਤਾਰ ਸੂਟਾਂ ਦੀ, ਅਤੇ ਅੱਜ ਹਿੰਮਤ ਜੀ ਕਰੀ ਤੀ, ਦੁਪੱਟੇ ਦੁਪੱਟੇ ਡਾਈ ਕਰਨੇ ਦਿੱਤੇ ਤੀ। ਪਤਾ ਐ ਪਤਾ ਨਹੀਂ ਵੀ ਰੱਬ ਹੈ ਨਾ ਹੋਰ ਪਤਾ ਨਹੀਂ, ਮੈਨੂੰ ਤਾਂ ਐਂ ਵੀ ਜਿਹੜਾ ਬੰਦਾ ਮੈਨੂੰ ਇੱਕ ਵਾਰ ਮਿਲ ਲਿਆ, ਚਾਹੇ ਉਹ ਦਸ ਸਾਲ ਪਹਿਲਾਂ ਮਿਲ ਲਿਆ, ਚਾਹੇ ਉਹ ਪੰਜ ਸਾਲ ਪਹਿਲਾਂ ਮਿਲ ਲਿਆ, ਚਾਹੇ ਉਹ ਦੋ ਸ ਦੋ ਮਹੀਨੇ ਪਹਿਲਾਂ ਮਿਲ ਲਿਆ, ਜੇ ਉਹਦਾ ਕੋਈ ਐਂ ਹੋ ਜੇ ਫਿਰ ਮੈਨੂੰ ਤਾਂ ਐਂ ਹੋ ਜਾਂਦਾ ਵੀ ਉਹ ਮੇਰੇ ਪਰਿਵਾਰ ਦਾ ਮੈਂਬਰ ਹੀ ਸੀ ਹੈ ਨਾ। ਅੱਜ ਕੱਲ੍ਹ ਕੀ ਲੈ ਜਾਣਾ ਜੀ ਇੱਥੋਂ, ਕੁਛ ਨਹੀਂ ਜਾਂਦਾ।
ਹਾਏ ਹਾਏ, ਬਹੁਤ ਮਨ ਉਦਾਸ ਹੈ ਜੀ, ਕਾਸੇ ਨੂੰ ਜੀ ਨਹੀਂ ਕਰਦਾ। ਮੈਂ ਐਂ ਬੈਠੀ ਹਾਂ ਇੱਥੇ ਜਦੋਂ ਦੀਆਂ ਆਈਆਂ ਸੁਨਾਮੋ। ਉੱਥੋਂ ਵੀ ਕੁਛ ਨਹੀਂ ਪਤਾ ਲੱਗਿਆ ਕੀ ਕੁਛ ਕਰੇ, ਸਾਰੇ ਕੱਪੜਾ ਲੀੜਾ ਉੱਥੇ ਦੁਕਾਨ 'ਤੇ ਸਿੱਟੇ, ਮੈਂ ਕੋਈ ਨਾ ਫੇਰ ਲੈ ਜਾਂਗੇ, ਹੈ ਨਾ। ਬਹੁਤ ਮਨ ਉਦਾਸ ਹੈ ਜੀ। ਵਾਹਿਗੁਰੂ ਆਪਦੇ ਘਰੇ ਤਾਂ ਮੌਤ ਦੇ ਦਿਆ ਕਰ, ਹੈ ਨਾ। ਚੱਲ ਤੈਂ ਲਿਜਾਣਾ ਹੀ, ਆਪਾਂ ਇਹ ਨਹੀਂ ਕਹਿੰਦੇ, ਜਿੰਨੀ ਕੁ ਲਿਖੀ ਹੈ ਬੰਦਾ ਭੋਗਦਾ। ਵੀ ਉਹਨਾਂ ਦੇ ਮਾਵਾਂ ਧੀਆਂ ਦਾ ਜਮੀ ਵਿਚਾਰੀਆਂ ਦਾ ਕਿਸੇ ਨੂੰ ਕੁਛ ਨਹੀਂ ਪਤਾ ਲੱਗਿਆ। ਉਹ ਤਾਂ ਮਨ ਕਰੇ ਘੰਟੇ ਦੋ ਘੰਟਿਆਂ ਬਾਅਦ ਕਿਸੇ ਨੂੰ ਪਤਾ ਲੱਗਿਆ ਹੋਊਗਾ ਵੀ ਇੱਥੇ ਕੀ ਹੋਇਆ ਪਿਆ। ਜਦੋਂ ਮਾੜਾ ਮੋਟਾ ਛੇ ਸੱਤ ਵਜੇ ਦਿਨ ਚੜ੍ਹਿਆ ਹੋਊਗਾ, ਫੇਰ ਜਾਂਦਿਆਂ ਆਉਂਦਿਆਂ ਨੇ ਦੇਖਿਆ ਹੋਣਾ, ਉਹਨਾਂ ਨੂੰ ਤਾਂ ਕੁਛ ਨਹੀਂ ਪਤਾ ਲੱਗਿਆ। ਹੋ ਹੋ ਚਲੋ ਜੀ, ਮੈਂ ਥੋੜ੍ਹੀ ਮੋਟੀ ਤੁਹਾਨੂੰ ਨਾਲ ਉਹਦੀ ਵੀਡੀਓ ਕਲਿੱਪ ਲਾ ਦੂੰਗੀ ਵੀ, ਹੈ ਨਾ। ਬਹੁਤ ਔਖਾ ਗਾ ਜੀ, ਮੈਂ ਤਾਂ ਉਹੀ ਦੇਖ ਦੇਖ ਹੀ ਆਈ ਮਨ ਉਦਾਸ ਹੋਈ ਜਾਂਦਾ। ਕੀ ਕਰੀਏ, ਕਾਸੇ ਨੂੰ ਜੀਅ ਨਹੀਂ ਕਰਦਾ। ਚਲੋ ਜੀ, ਕੱਲ੍ਹ ਨੂੰ ਮਿਲਦੇ ਹਾਂ ਹੋਰ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।